ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ ਤੁਹਾਡੇ ਸਾਰਿਆਂ ਦਾ ਸਵਾਗਤ। ਅੱਜ ਦੀ ਕਵਿਤਾ ਹੈ ਕੱਚ ਤੇ ਸੱਚ। ਉਮੀਦ ਹੈ ਪਸੰਦ ਕਰੋਗੇ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਕਵਿਤਾਵਾਂ ਮਿਲਦੀਆਂ ਰਹਿਣ। ਪੇਸ਼ ਹੈ ਕਿ ਜੋ ਦਿਸਦਾ ਈ ਉਹੀ ਸੱਚ ਏ। ਜੋ ਦਿਸਦਾ ਈ ਉਹੀ ਸੱਚ ਏ, ਬਾਕੀ ਤਾਂ ਬਸ ਕੱਚਾ ਕੱਚ ਏ। ਰੁਲ ਗਏ ਆਂ ਪ੍ਰਵਾਸ ਦੇ ਨਾਂ ਤੇ, ਰੁਲ ਗਏ ਆਂ ਪ੍ਰਵਾਸ ਦੇ ਨਾਂ ਤੇ, ਨਿੱਤ ਉਜਾੜੇ ਸਾਡਾ ਸੱਚ ਏ। ਪੰਜਾਬ ਵਾਲਿਆਂ ਦੀ ਗੱਲ ਹੈ। ਰੁਲ ਗਏ ਆਂ ਪ੍ਰਵਾਸ ਦੇ ਨਾਂ ਤੇ, ਨਿੱਤ ਉਜਾੜੇ ਸਾਡਾ ਸੱਚ ਏ। ਜਿਹਦੇ ਬਾਰੇ ਪੁੱਛੀ ਜਾਨਾ, ਜਿਹਦੇ ਬਾਰੇ ਪੁੱਛੀ ਜਾਨਾ, ਸਹੀ ਦੱਸਾਂ ਤੇ ਅਸਲੋਂ ਖੱਚ ਏ। ਜਿਹਦੇ ਬਾਰੇ ਪੁੱਛੀ ਜਾਨਾ, ਸਹੀ ਦੱਸਾਂ ਤੇ ਅਸਲੋਂ ਖੱਚ ਏ। ਗੁੰਗਾ ਹੋਇਆ ਕੂਹ ਨਹੀਂ ਸਕਦਾ, ਕਿਸ ਤਰ੍ਹਾਂ ਕਰਦੇ ਅੰਦਰ ਮੱਚ ਏ। ਮਗਰਮੱਛ ਦੇ ਵੈਰ ਦੀ ਕਿੰਨ, ਮਗਰਮੱਛ ਦੇ ਵੈਰ ਦੀ ਕਿੰਨ, ਸਾਡੇ ਭਾਅ ਦਾ ਤਾਂ ਉਹ ਬੱਚ ਏ। ਥਾਂ ਥਾਂ ਤੋਂ ਪਈ ਹਾਰ ਪਵਾਉਂਦੀ, ਇੱਜ਼ਤ ਕਰਾਉਂਦੀ, ਥਾਂ ਥਾਂ ਤੋਂ ਪਈ ਹਾਰ ਪਵਾਉਂਦੀ, ਉਹਦੀ ਰੱਸੇ ਚੱਬਣੀ ਲੱਚ ਏ। ਹਾਲ ਸੁਣਾਵੇਂ ਕਿ ਦੁੱਖ ਰੋਵੇਂ, ਹਾਲ ਸੁਣਾਵੇਂ ਕਿ ਦੁੱਖ ਰੋਵੇਂ, ਅੱਖਾਂ ਤਰ ਨੇ ਭਰਿਆ ਗੱਚ ਏ। ਜੱਜ ਨੇ ਚੋਟ ਕਰਾਰੀ ਖਾਧੀ, ਜੱਜ ਨੇ ਚੋਟ ਕਰਾਰੀ ਖਾਧੀ, ਰੋਂਦਾ ਰੋਂਦਾ ਪੈਂਦਾ ਨੱਚ ਏ। ਜੱਜ ਨੇ ਚੋਟ ਕਰਾਰੀ ਖਾਧੀ, ਰੋਂਦਾ ਰੋਂਦਾ ਪੈਂਦਾ ਨੱਚ ਏ। ਜੋ ਦਿਸਦਾ ਈ ਉਹੀਓ ਸੱਚ ਏ, ਬਾਕੀ ਤਾਂ ਬਸ ਕੱਚਾ ਕੱਚ ਏ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।